ਮੁਸੀਬਤ ਤੇ ਮੁਸ਼ਕਿਲਾਂ ਕਦੇ ਵੀ ਅਮੀਰ ਗਰੀਬ ਜਾਂ ਛੋਟਾ ਵੱਡਾ ਵਿਅਕਤੀ ਵੇਖ ਕੇ ਨਹੀਂ ਆਉਂਦੀਆਂ, ਪਰ ਇੱਕ ਗੱਲ ਜ਼ਰੂਰ ਹੈ ਕਿ ਜੋ ਮੁਸੀਬਤ ਵੇਲੇ ਕੰਮ ਆਉਣ, ਉਹ ਸਾਨੂੰ ਹਮੇਸ਼ਾ ਯਾਦ ਰਹਿੰਦੇ ਨੇ। ਕੁਝ ਅਜਿਹਾ ਹੀ ਹੋਇਆ ਏ ਪੰਜਾਬ ਦੀ ਨਾਮੀ ਬਿਜ਼ਨਸ ਵੂਮਨ, ਟੈਡਐਕਸ ਸਪੀਕਰ ਅਤੇ ਸਮਾਜ ਸੇਵੀ ਮਨਦੀਪ ਕੌਰ ਟਾਂਗਰਾ ਦੇ ਨਾਲ, ਜਿਸ ਘਟਨਾ ਦਾ ਅਨੁਭਵ ਉਹਨਾਂ ਨੇ ਸੋਸ਼ਲ ਮੀਡੀਆ ਜ਼ਰੀਏ ਸਾਂਝਾ ਕੀਤਾ। ਦਰਅਸਲ ਉਹਨਾਂ ਦੇ ਇੱਕ ਕਰੀਬੀ ਦੇਰ ਰਾਤ ਹਾਦਸੇ ਦਾ ਸ਼ਿਕਾਰ ਹੋ ਗਿਆ। ਹੜਬੜਾਹਟ ਦੇ ਵਿੱਚ ਉਹਨਾਂ ਆਪਣੇ ਕਰੀਬੀਆਂ ਤੇ ਜਾਣਕਾਰਾਂ ਨੂੰ ਫੋਨ ਕੀਤੇ, ਪਰ ਕਿਸੇ ਨੇ ਫੋਨ ਨਹੀਂ ਚੁੱਕਿਆ। ਜਦੋਂ ਹੋਰ ਕੁਝ ਨਹੀਂ ਸੁਝਿਆ ਤਾਂ ਮਨਦੀਪ ਕੌਰ ਟਾਂਗਰਾ ਨੇ ਗੂਗਲ ਤੋਂ ਮੋਗਾ ਪੁਲਿਸ ਦਾ ਨੰਬਰ ਲੱਭ ਕੇ ਕਾਲ ਕੀਤੀ ਅਤੇ ਤੁਰੰਤ ਹੀ ਪੁਲਿਸ ਨੇ ਫੋਨ ਚੁੱਕ ਕੇ ਉਹਨਾਂ ਨੂੰ ਦੱਸਿਆ ਕਿ ਉਹ ਐਮਰਜੈਂਸੀ ਨੰਬਰ 112 ਦੇ ਉੱਪਰ ਸੰਪਰਕ ਕਰਨ। 112 ਨੰਬਰ ਦੇ ਉੱਪਰ ਸੰਪਰਕ ਕਰਨ ਮਗਰੋਂ ਜਦੋਂ ਮਨਦੀਪ ਕੌਰ ਟਾਂਗਰਾ ਨੇ ਹਾਦਸੇ ਦੇ ਬਾਰੇ ਵਿੱਚ ਦੱਸਿਆ ਤਾਂ ਤੁਰੰਤ ਪੁਲਿਸ ਅਧਿਕਾਰੀਆਂ ਨੇ ਉਹਨਾਂ ਦਾ ਰਾਬਤਾ ਸੜਕ ਸੁਰੱਖਿਆ ਫੋਰਸ ਨਾਲ ਕਰਵਾ ਦਿੱਤਾ। ਇਸ ਸਾਰੀ ਘਟਨਾ ਦੇ ਦੌਰਾਨ ਇੱਕ ਪਾਸੇ ਜਿੱਥੇ ਪੁਲਿਸ ਅਧਿਕਾਰੀਆਂ ਨੇ ਮਨਦੀਪ ਕੌਰ ਟਾਂਗਰਾ ਦੇ ਨਾਲ ਸੰਪਰਕ ਟੁੱਟਣ ਨਹੀਂ ਦਿੱਤਾ ਅਤੇ ਉਹਨਾਂ ਨੂੰ ਹੌਸਲਾ ਦਿੰਦੇ ਰਹੇ, ਉੱਥੇ ਹੀ ਦੂਜੇ ਪਾਸੇ ਕੁਝ ਹੀ ਮਿੰਟਾਂ ਦੇ ਵਿੱਚ ਮਦਦ ਹਾਦਸਾ ਪੀੜਤਾਂ ਤੱਕ ਵੀ ਪਹੁੰਚਾਈ ਗਈ, ਜਿਸ ਨਾਲ ਦੇਖਦੇ ਹੀ ਦੇਖਦੇ ਜੋ ਮੁਸੀਬਤ ਪਹਾੜ ਵਰਗੀ ਲੱਗ ਰਹੀ ਸੀ, ਉਹ ਕਿਸੇ ਕਿਣਕੇ ਵਾਂਗੂ ਛੂ ਮੰਤਰ ਹੋ ਗਈ। ਇਸ ਘਟਨਾ ਮਗਰੋਂ ਮਨਦੀਪ ਕੌਰ ਟਾਂਗਰਾ ਨੇ ਆਪਣੀ ਹੱਡ ਬੀਤੀ ਸਾਂਝੀ ਕਰਦੇ ਹੋਏ ਲਿਖਿਆ ਕਿ ਇਸ ਨਕਾਰਾਤਮਕ ਜਹਾਨ ਦੇ ਵਿੱਚ ਚੰਗੇ ਲੋਕਾਂ ਕਰਕੇ ਬਹੁਤ ਕੁਝ ਚੰਗਾ ਵੀ ਹੋ ਰਿਹਾ ਹੈ। ਜਾਨ ਬਚ ਰਹੀ ਹੈ, ਪੰਜਾਬ ਦਾ ਕੱਦ ਵੱਧਦਾ ਹੈ, ਜਿਸ ਨਾਲ ਸਾਡਾ ਵਿਸ਼ਵਾਸ ਬਣਦਾ ਹੈ। ਮੈਨੂੰ ਯਾਦ ਹੈ 2013 ਦੇ ਵਿੱਚ ਮੇਰੇ ਘਰ ਐਮਰਜੈਂਸੀ ਸੀ। 100 ਨੰਬਰ ਵੱਜਦਾ ਰਿਹਾ, 100 ਵਾਰ ਕਿਸੇ ਨੇ ਨਾ ਸੁਣੀ ਅਤੇ ਨਾ ਕਦੀ ਕਾਲ ਬੈਕ ਆਈ। ਸੜਕ ਸੁਰੱਖਿਆ ਫੋਰਸ ਜ਼ਰੀਏ ਪੰਜਾਬ ਦੀ ਬਹਾਦਰ ਪੁਲਿਸ ਔਖੇ ਸਮਿਆਂ ਦੇ ਵਿੱਚ ਪੰਜਾਬੀਆਂ ਦਾ ਆਪਣਾ ਪਰਿਵਾਰ ਹੋਣ ਦਾ ਫਰਜ਼ ਤਾਂ ਨਿਭਾ ਹੀ ਰਿਹਾ ਹੈ, ਸਗੋਂ ਹਜ਼ਾਰਾਂ ਜਾਨਾਂ ਵੀ SSF ਹੁਣ ਤੱਕ ਬਚਾ ਚੁੱਕੀ ਹੈ। ਬਾਕੀ ਇਹ ਘਟਨਾ ਜ਼ਰੀਏ ਇੱਕ ਗੱਲ ਤਾਂ ਸਾਫ਼ ਹੋ ਚੁੱਕੀ ਹੈ ਕਿ ਪੰਜਾਬ ਪੁਲਿਸ ਅਹੁਦਾ ਦੇਖ ਕੇ ਮਦਦ ਨਹੀਂ ਕਰਦੀ, ਕਿਉਂਕਿ ਕੋਈ ਨਹੀਂ ਜਾਣਦਾ ਸੀ ਕਿ ਫੋਨ ਦੇ ਉੱਪਰ ਮਦਦ ਮੰਗ ਰਹੀ ਔਰਤ ਮਨਦੀਪ ਕੌਰ ਟਾਂਗਰਾ ਹੈ, ਪਰ ਫਿਰ ਵੀ ਉਹਨਾਂ ਨੇ ਆਪਣੇ ਵੱਲੋਂ ਮਦਦ ਕਰਨ ਤੇ ਸਾਥ ਦੇਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਪੰਜਾਬ ਪੁਲਿਸ ਲਈ ਪੰਜਾਬੀਆਂ ਦੀ ਮਦਦ ਕਰਨਾ ਸਭ ਤੋਂ ਵੱਧ ਮਹੱਤਵਪੂਰਨ ਹੈ, ਜਿਸ ਲਈ ਇਹ ਗੱਲ ਕੋਈ ਮਾਇਨੇ ਨਹੀਂ ਰੱਖਦੀ ਕਿ ਮਦਦ ਕੌਣ ਮੰਗ ਰਿਹਾ ਹੈ।